ਵਾਲੇ ਨਾਲ ਇਹ ਬਈ ਇਹ
ਏ ਇਹ ਲੈ ਭੱਜ ਗਿਆ ਓਏ, ਪਾੜਤਾ ਕਬੂਤਰ ਤਾਂ ਪਾੜਤਾ, ਖਾ ਖਾ ਕੇ ਮਾਰਦੀ ਉਹਨੂੰ।
ਓ ਓ ਓ, ਬਚ ਗਿਆ ਬਚ ਗਿਆ ਬਚ ਗਿਆ। ਏ ਏ ਏ ਏ ਇਹ ਆ ਪੈ ਗਈ ਬਾਈ, ਪੈ ਗਈ, ਫੇਰ ਪੈ ਗਈ। ਆਹ ਦੇਖੋ ਭਾਜੜ ਪਈ, ਭਾਜੜ ਪਈ ਵੀ।
ਇਹ ਬਈ ਓਏ
ਇਹ ਲੈ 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 ਗਈ, ਇਹ
ਓਏ ਹੋਏ ਹੋਏ, ਉਹ ਉਹ ਉਹਦੇ ਕਿੱਥੇ ਗਿਰਨ ਲੱਗਿਆ ਓਏ।
ਗੇਰਦਾ ਦਾ ਆਲੇ ਚੁੱਕਣਾ ਫੜਕਦਾ ਫਿਰਦਾ, ਬਹਿ
ਉਹ ਆਪਣੇ ਵਾਲਿਆਂ ਦੇ ਮਗਰ ਨਾ ਪੈ ਜਾਵੇ।
ਉਹ ਲੰਘਾ ਉਹਦੇ ਪਰਦੇ ਤੂੰ
ਗਿਆ ਬਹਿ ਗਿਆ ਉਹਦੇ ਕੋਠੇ 'ਤੇ ਗਿਰ ਗਿਆ, ਬਿੰਦੂ ਦੇ ਕੋਠੇ 'ਤੇ ਗਿਰ ਗਿਆ।
ਹੈ ਗਿਰ ਗਿਆ।
ਸਾਹਮਣੇ ਵਾਲੇ ਪਰ ਇਹ ਇਹ ਚੱਕ ਲਿਆ ਬਿੰਦੂ ਵਾਲਾ ਆ, ਝਾੜ ਤੇ ਤੋੜ ਤੇ ਤੋੜ ਤੇ।
ਏ ਉਹ ਬਚ ਗਿਆ। ਉਹ ਬਿੰਦੂ ਵਾਲਾ
ਇਹ ਬਈ ਬਿੰਦੂ ਪੋਟੇ ਵਾਲਾ, ਇਹ ਇਹ ਬਚ ਗਿਆ ਓਏ।
ਬਚ ਗਿਆ, ਬਚ ਗਿਆ, ਬਚ ਗਿਆ।
ਕਬੂਤਰ ਜ਼ਖਮੀ ਹੋ ਗਿਆ ਕਬੂਤਰ।
ਹਟ
ਹਾਂ ਹਾਸ਼,
ਭੈਣ ਚ ਫੇਰ ਆਉਂਗੀ ਬਾਈ। ਆ ਗਈ ਬਹਿਰੀ, ਆ ਗਈ ਹੈ।
ਅੱਜ ਉੱਚੀ ਹੋ ਕੇ ਆਈ ਆ, ਨਹੀਂ ਇਹ ਨੀਵੀਂ ਨਹੀਂ ਨੀਵੀਂ ਆਉਂਦੀ ਆ, ਅੱਜ ਉੱਚੀ
ਉਹ ਆ ਗਈ।
ਹਾਂ, ਉਹ ਫਿਰਦੀ ਭੈਣ ਚੋ ਹਲੇ ਵੀ ਸਾਲੀ, ਉਹ
ਉੱਪਰ ਤੇ ਆਈ।
ਹਲੇ ਵੀ ਇੱਥੇ ਹੀ ਆ।
ਜਾਂਦੀ ਆ। ਆਊਗੀ ਇਹ, ਆਊਗੀ, ਫੇਰ ਆਊਗੀ।
ਕਬੂਤਰਾਂ ਦੇ ਮਨ ਮਾ ਨਾ ਜਿਹੜੇ ਨਵੇਂ ਬੱਚੇ ਆ ਉਹਦੇ ਡਰ ਪੈ ਜਾਂਦਾ ਮਨ ਮਾ, ਉਹ ਛੇਤੀ ਛੇਤੀ ਫਿਰ ਅੜਾਓ ਉਹਨਾਂ ਨੂੰ ਬਾਈ।
ਹਾਂ
ਵੈਸੇ ਤਾਂ ਅੜਾਉਣਾ ਗਲਤ ਆ, ਤੇ ਠੰਡ ਜੀ ਵੀ ਆ।
ਹਾਂ ਹਾਂ,
ਆ ਗਈ, ਆ ਗਈ,
ਤੇ ਬਾਈ ਸਾਡੇ ਪਿੰਡ ਦੇ ਵਿੱਚ ਅੱਜ ਕਬੂਤਰ ਕਈ ਉੜ ਗਏ ਤੇ।
ਘੁੰਮ ਗਈ ਸੁੱਖ, ਫੇਰ ਆ ਗਈ, ਆ ਗਈ।
ਆ ਗਈ ਮੁੜ
ਜਾਲ ਜਿਹਾ ਕਿੱਥੇ ਆ?
ਜਾਲ ਆ ਪਿਆ ਇੱਧਰ, ਉਹ ਪਿਆ।
ਵਧੀਆ ਬਾੜ
ਕਾਹਦੇ ਚ ਪਾਉਣੇ ਜਾਲ ਚ?
ਚੱਕੀ ਛਤਰੀ ਆ ਜਾਲ
ਹੂੰ। ਸਤਿ ਸ਼੍ਰੀ ਅਕਾਲ ਬਾਈ।
ਕੱਢ ਲਈ। ਹੋਰ ਕੀ ਹਾਲ ਆ ਵੀਰੇ?
ਠੀਕ ਹੈ ਜੀ, ਠੀਕ ਹੈ, ਵਧੀਆ। ਹੋਰ ਕਿਆ ਹਾਲ ਚਾਲ ਆ?
ਮੈਂ ਵਧੀਆ ਠੀਕ ਠਾਕ।
ਪਾ ਕੇ ਕਰਤੀ ਸਟਾਰਟ ਡਿਊਟੀ ਸ਼ੁਰੂ ਹੈ?
ਮੈਂ ਕਿਹਾ ਧੁੱਪ ਲਵਾ ਦੀ ਅੱਜ ਕਬੂਤਰਾਂ ਨੂੰ ਬਾਈ, ਤੇ ਕਬੂਤਰ ਲੱਗੇ ਹੁਣ ਆਪਾਂ ਕੱਢਣ, ਨਾਲੇ ਕਰਦੇ ਬਾਈਆਂ ਦੀ ਗੱਲਬਾਤ, ਕਿਉਂਕਿ ਆਪਣੇ ਕੋਲ ਗੱਲਬਾਤ ਇੱਕ ਵਧੀਆ ਦੱਸਣੀ ਵੀਰਾਂ ਕੇ ਸ਼ੇਅਰ ਕਰਨੀ ਆ, ਤੇ ਉਹ ਵੀ ਆਪਾਂ ਦੱਸਦੇ ਆ।
ਹਾਂ। ਹੂੰ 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 ਅੱਛਾ,
ਤੇ ਫਿਲਹਾਲ ਪਹਿਲਾਂ ਕਬੂਤਰ ਇਹਦੇ ਵਿੱਚ ਪਾ ਲਈਏ।
ਠੀਕ ਹੈ, ਠੀਕ ਹੈ, ਠੀਕ ਹੈ। ਪਾ ਲਓ ਬਾਈ, ਪਾ ਲਓ ਬਾਈ। ਜਾਲ 'ਚ ਕਬੂਤਰ ਪਾਏ ਅੱਜ ਬੱਚੇ ਨਵੇਂ ਪੱਠੇ ਆਪਣੇ। ਧੁੱਪਾਂ ਲਾਉਣੀ ਬਾਈਆਂ ਕਹਿੰਦਾ ਇਹਨਾਂ ਨੂੰ ਅੱਜ।
ਇਹ ਭੱਜਦੇ ਆਏ ਅੰਦਰ ਜਿਵੇਂ ਕਿਤੇ ਨਾ ਬਿੱਲੀ ਹੁੰਦੀ ਆ ਮੈਂ।
ਆ ਲਓ ਬਾਈ, ਆ ਆਪਣੇ ਸਾਰੇ ਨਵੇਂ ਪੱਠੇ ਆ। ਯਾਰ ਨਾ ਜਾਇਓ ਓਏ।
ਲੈ ਆਇਆ ਦੱਸ
ਉਹ ਲੰਘ ਗਿਆ ਉੱਧਰ ਨੂੰ। ਹਾਂ ਹੂੰ
ਅੰਦਰ ਨੂੰ ਬਹੁਤ ਭੱਜਦੇ ਆ। ਕਿਹੜੇ ਤਾਂ
ਬੱਚਾ। ਲਓ ਬਾਈ, ਪਾ ਲਏ ਜਾਨਵਰ ਸਾਰੇ ਜਾਲ ਵਿੱਚ ਹੈ।
ਉਹ ਕੀ ਹਾਲ ਆ ਬਾਈ ਸਭ ਕਬੂਤਰਬਾਜ਼ ਵੀਰਾਂ ਦੇ? ਤੇ ਬਾਈ ਕਬੂਤਰ ਉਡਾਤਾ ਇੱਕ, ਕਿਉਂਕਿ ਬਾਜ਼ੀਆਂ ਦਾ ਨੇੜੇ ਆਉਂਦੀਆਂ ਕਿਤੇ ਮਾੜੇ ਖੁੱਲ ਜੂਗੇ, ਧੁੱਪਾਂ ਮੈਂ ਅੱਜ ਕੱਢੇ ਆ ਮੈਂ।
ਹੂੰ
ਤੇ ਮੈਂ ਕਿਹਾ ਬਾਈ ਜੇਕਰ ਕਬੂਤਰ ਆਪਣੇ ਹਲਕੇ ਹਲਕੇ ਜਿਹੇ ਨਾ ਥੱਲੇ ਤੇ ਪੱਟੇ ਵੇ ਕਬੂਤਰ ਜਿਹੜੇ ਸਾਰ ਆ ਰਹੇ ਆ, ਉਹ ਸਿੱਪ ਜਿਹੜੇ ਦਿਖਾ ਰਹੇ ਆ ਨਾ ਕਬੂਤਰ ਥੱਲੇ ਦੇ ਹਲਕੀ ਜੀ, ਬਾਈ ਉਹ ਸੋਕਾ ਨਹੀਂ ਹੁੰਦਾ ਹੈਗਾ, ਕਿਉਂਕਿ ਬਾਈ ਉਹਨਾਂ ਦੇ ਪਰਾਂ ਜਿਹੜੇ ਪੱਟੇ ਹੋਏ ਆ ਉਹ ਵੀ ਨਵੇਂ ਆਉਂਦੇ ਆ, ਤੇ ਉਹਨਾਂ ਨੂੰ ਜਿਹੜੀ ਆਪਾਂ ਦਾਣਾ ਫੱਕਾ ਪਾ ਰਹੇ ਆ ਉਹਨਾਂ ਨੂੰ ਉਹ ਵੀ ਲੱਗਦਾ ਤੇ ਪਰਾਂ ਨੂੰ ਵੀ ਲੱਗਣਾ ਉਹ, ਕਿਉਂਕਿ ਉੱਥੇ ਕਬੂਤਰ ਦੇ ਵਿੱਚ ਮਾੜਾ ਜਿਹਾ ਮੋਟਾ ਫਰਕ ਪੈਣਾ ਏ ਕਬੂਤਰਬਾਜੀ ਉਹਦੇ ਵਿੱਚ ਗਰੋਥ ਕਰਨੇ ਦੇ ਵਿੱਚ ਪਰਾਂ ਲਈ, ਠੀਕ ਆ। ਤੇ ਇਹਦੇ ਲਈ ਨਾ ਵੀਰ ਬਰੋਟੋਨ ਪਾ ਦਿਆ ਕਰੋ, ਉਹ ਵਧੀਆ ਹੈ, ਕਿਉਂਕਿ ਉਹ ਵਜਨ weight ਵਧਾਉਂਦਾ ਕਬੂਤਰ ਦਾ। ਤੇ ਬਾਈ ਇੱਕ ਦਾਣਾ ਚੱਕਣਾ ਏ ਆਪਣਾ ਥੱਲੇ ਗਿਰਿਆ ਹੁੰਦਾ ਏ, ਇਹ ਆਪਣਾ ਸਾਫ਼ ਰੱਖੇ ਕਰੋ ਖੁੱਡੇ ਨੂੰ, ਕਿਉਂਕਿ ਦਾਣਾ ਜਿਹੜਾ ਬਿੱਠ ਦੇ ਵਿੱਚ ਮਿਲ ਕੇ ਕਬੂਤਰ ਖਾਂਦੇ ਆ ਨਾ ਹੈ ਨਾ, ਤੇ ਉਹ ਬਾਈ ਬਹੁਤ ਜ਼ਹਿਰ ਬਣਾਉਂਦਾ ਅੰਦਰ, ਤੇ ਉਹ ਖਰਾਬ ਕਰਦਾ ਕਬੂਤਰ ਨੂੰ, ਉਹ ਵੀ ਸੋਕੇ 'ਚ ਲਿਆਉਂਦਾ। ਤੇ ਬਾਈ ਇਹ ਸੋਕੇ ਵਾਲੇ ਕਬੂਤਰ ਨੇ ਦਿੱਤੀਆਂ। ਤੇ ਆਪਾਂ ਨੇ ਇਸ ਚੀਜ਼ ਦਾ ਵੀਰੇ ਇੱਕ ਨਾ ਹੱਲ ਕੱਢਿਆ, ਤਾਂ ਦੇਖਿਆ ਕੱਲ੍ਹ ਵੀਡੀਓ ਵੀ ਆਪਾਂ ਨੇ ਪਾ ਤੀ, ਆਪਾਂ ਇੱਕ ਮੋਟੀ ਜਾਣਕਾਰੀ ਦੇਣ ਲੱਗੇ ਜਿਨ੍ਹਾਂ ਦਾ ਵੀਰਾਂ ਤੱਕ ਆਪਣੇ ਚੈਨਲ ਪਰ ਪਈ ਨਹੀਂ ਤੀ ਵੀਡੀਓ, ਇਹ ਇਹ ਆਪਾਂ ਨੇ Bindu mahlan ਦੇ ਚੈਨਲ ਤੇ ਪਾਈ ਤੀ। ਤੇ ਵੀਰ ਉਹ ਪਤਾ ਕਿਆ ਚੀਜ਼ ਆ, ਜਿੱਕਣਾ ਕਬੂਤਰ ਕਿਸੇ ਦੇ ਆਉਂਦੇ ਵੀ ਆ ਸੋਕੇ ਵਿੱਚ, ਉਹ ਵੀਰੇ ਕਬੂਤਰਾਂ ਨੂੰ ਤੁਸੀਂ ਨਾ ਕਾਲੀਆਂ ਮਿਰਚਾਂ ਲੈ ਲੈਣੀਆਂ ਤਿੰਨ, ਹੈ ਨਾ, ਅਤੇ ਸੌਂਫ ਲੈ ਲੈਣੀ ਆ ਦੋ ਚੁੰਡੀਆਂ, ਅਤੇ ਉਸ ਤੋਂ ਬਾਅਦ ਆਪਣੀ ਕਾਲੀ ਮਿਰਚ, ਸੌਂਫ, ਇਲਾਇਚੀ ਲੈ ਲੈਣੀਆਂ ਛੋਟੀਆਂ ਛੋਟੀਆਂ ਇਲਾਇਚੀਆਂ ਦੇ ਦੋ ਪੀਸ ਲੈ ਲੈਣੇ, ਉਹਦੇ ਬੀਜ ਕੱਢ ਲੈਣੇ ਆ, ਹੈ ਨਾ। ਅਤੇ ਉਹ ਆਪਣੇ ਕੋਲ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਪਾਣੀ ਦੇ ਵਿੱਚ ਉਬਾਲਣਾ, ਇੱਕ ਲੀਟਰ ਪਾਣੀ ਦੇ ਵਿੱਚ, ਹੈ ਨਾ। ਅਤੇ ਬਾਈ ਉਹਨਾਂ ਨੂੰ ਉਬਾਲ ਕੇ ਨਾ ਫਿਰ ਜਿਹੜਾ ਆਪਣਾ ਘੜਾ ਵਾਲਾ ਪਾਣੀ ਆ ਉਹਦੇ ਵਿੱਚ ਪਾਣੀ ਹੋਰ ਐਡ ਕਰਕੇ ਇੱਕ ਲੀਟਰ ਹੋਰ, ਹੈ ਨਾ, ਉਹਦੇ ਵਿੱਚ ਉਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਪਾਣੀ ਨੂੰ, ਜਦੋਂ ਉਹ ਕੋਸਾ ਜਿਹਾ ਹੋ ਗਿਆ ਉਹ ਪਾਣੀ, ਹੈ ਨਾ, ਫਿਰ ਉਹਨੂੰ ਕਬੂਤਰਾਂ ਨੂੰ ਸਵੇਰ ਟਾਈਮ ਜਦ ਮਰਜ਼ੀ ਪਿਲਾ ਦਿਓ ਜਾਂ ਭੁੱਖੇ ਹੋਣ ਉਹ। ਉਹ ਘੜੇ ਦੇ ਵਿੱਚ ਪਾਣੀ ਸ਼ਾਮ ਨੂੰ ਚੱਕਣਾ ਪਾਇਆ ਹੋਇਆ, ਕਿਉਂਕਿ ਫਿਰ ਬਾਈ ਉਹਦੇ ਵਿੱਚ ਕਿਆ ਏ, ਜਿਹੜਾ ਤਾਂ ਇਹਨਾਂ ਦਾ ਕਾਲੀਆਂ ਮਿਰਚਾਂ ਹਾਜ਼ਮੇਦਾਰ ਚੀਜ਼ ਆ ਇਹ, ਹੈ ਨਾ, ਉਹ ਕਬੂਤਰ ਦਾ ਹਾਜ਼ਮਾ ਸਹੀ ਰੱਖਦੀ ਆ।
ਠੀਕ ਆ।
ਅਤੇ ਬਾਕੀ ਆ ਜਿਹੜੀ ਛੋਟੀ ਇਲਾਇਚੀ ਆ ਉਹ ਠੰਡਕ ਪਹੁੰਚਾਉਂਦੀ ਆ ਅੰਦਰ ਪਾਚਨ ਸਿਸਟਮ ਨੂੰ, ਹੈ ਨਾ।
ਹੂੰ।
ਅਤੇ ਹੋਰ ਕਿਆ ਤਾਂ ਆਪਣੇ ਇਹਦੇ ਵਿੱਚ ਸੌਂਫ, ਸੌਂਫ ਵੀ ਠੰਡੀ ਆ ਬਾਈ, ਉਹ ਗਰਮੀ ਚੱਕਦੀ ਅੰਦਰ ਤੇ ਉਹ ਵੀ ਠੀਕ ਆ। ਇਹ ਚੀਜ਼ਾਂ ਦਾ ਬਾਈ ਖਾਸ ਕਰਕੇ ਧਿਆਨ ਰੱਖਿਆ ਕਰੋ, ਕਿਉਂਕਿ ਜੋ ਆਪਣੇ ਆਪਾਂ 'ਤੇ ਬੀਤਦੀ ਆ ਨਾ ਉਹੀ ਇਹਨਾਂ 'ਤੇ ਬੀਤਦੀ ਆ, ਹੈ ਨਾ। ਅਤੇ ਕਬੂਤਰਾਂ ਨੂੰ ਪਿਆਰ ਨਾਲ ਰੱਖਿਆ ਵਾ ਨਾ ਆਪਾਂ ਨੇ ਸਭ ਨੇ, ਅਤੇ ਬਾਈ ਇਹਨਾਂ ਨੂੰ ਖਾਣਾ ਪੀਣਾ ਵੀ ਐਨ ਵਧੀਆ ਪਿਆਰ ਕਰ ਦਿੰਦੇ ਸਾਰੇ। ਅਤੇ ਮੇਰਾ ਵੀਰ ਜਿਹੜੇ ਇਹ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਇਹ ਬਹੁਤ ਜ਼ਰੂਰੀ ਹੈ ਵੀ, ਕਿਉਂਕਿ ਮੇਰੇ ਕਬੂਤਰ ਆਏ ਵੇ ਤੇ ਬਾਈ ਜਿਹੜੇ ਇੱਕ ਆ ਗਈ ਦੀ ਸੋਕੇ ਵਿੱਚ ਕਿਸੇ ਕਾਰਨ ਕਰਕੇ ਉਹ ਵੀ, ਅਤੇ ਉਹ ਕਬੂਤਰੀ ਹੁਣ ਆਪਣੀ ਫਿੱਟ ਆ ਪੂਰੀ ਐਨ ਚੌਕੰਨ।
ਬਾਕੀ ਜਿਹੜਾ ਬਰੋਟਨ ਦੇਣਾ ਬਾਈ ਉਹ ਕਿੱਦਾਂ ਦੇਣਾ?
ਬਰੋਟੋਨ ਦਾ ਢੱਕਣ ਪਾ ਦੇਵੇ ਲੀਟਰ ਪਾਣੀ ਦੇ, ਜਿਹੜਾ ਘੜਾ ਹੁੰਦਾ ਏ, ਘੜੇ ਵਿੱਚ ਢੱਕਣ ਪਾ ਦੇਵੇ ਇੱਕ ਪਾਣੀ ਦਾ।
ਹੂੰ। ਅੱਛਾ, ਠੀਕ ਆ।
ਹਾਂ, ਕਾਫੀ ਪਾਣੀ ਹੋ ਜਾਂਦਾ ਘੜੇ ਦੇ ਵਿੱਚ।
ਹੂੰ ਹੂੰ ਹੂੰ।
ਹਾਂ, ਅਤੇ ਬਾਕੀ ਜਿਹਦੇ ਬਾਈ ਕਲੀਰੇ ਛੋਟੇ ਆ ਉਹਦੇ ਵਿੱਚ ਉਸ ਉਸੀ ਮਾਤਰਾ ਹੀ ਘਟਾ ਲਵੇ, ਅੱਧਾ ਕਰ ਲਵੇ।
ਠੀਕ ਆ।
ਹਾਂ,
ਕਿੰਨੇ ਕੁ ਦਿਨ ਦੇਣ ਦੀ ਲੋੜ ਹੈਗੀ ਇਹ?
ਹੈਂ ਇਹਦਾ ਜਿੱਕਣ ਅੱਜ ਪੈ ਗਿਆ, ਇੱਕ ਅੱਜ ਪੈ ਗਿਆ ਨਾ, ਹਫ਼ਤੇ ਬਾਅਦ ਪਾ ਦੇਵੇ।
ਕਿੰਨੇ ਕੁ ਦਿਨ ਦੇਣਾ?
ਰੋ ਡੇ ਡੇਲੀ ਵੀ ਖਰਾਬ ਕਰਦਾ, ਡੇਲੀ ਨਾ ਦੇਵੇ।
ਅੱਛਾ, ਠੀਕ ਆ।
ਹਾਂ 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 ਅਤੇ ਬਾਕੀ ਆ ਜਿਹੜਾ ਪਾਣੀ ਹੁੰਦਾ ਨਾ ਆਪਣਾ ਘੜੇ ਵਾਲਾ ਨਾ, ਸਾਫ਼ ਚਾਹੀਦਾ ਬਸ ਘੜਾ ਵਿੱਚ ਤੇ ਆਹ ਚੀਜ਼ਾਂ ਹੈ।
ਹਫ਼ਤੇ 'ਚ ਨੂੰ ਇੱਕ ਅੱਧੀ ਵਾਰ ਪਾ ਦੇਵੇ। ਠੀਕ ਆ। ਹੂੰ। ਠੀਕ ਆ, ਠੀਕ ਆ, ਠੀਕ ਆ।
ਅਤੇ ਬਹੁਤ ਕੇਅਰ ਰੱਖਣੀ ਪੈਂਦੀ ਆ ਵੀਰੇ ਹੁਣ।
ਬਾਕੀ ਆਪਣੇ ਬਾਈ ਧੁੱਪ ਵੀ ਜ਼ਰੂਰੀ ਆ ਨਾ ਜਾਨਵਰਾਂ ਨੂੰ ਲਾਉਣ ਦੀ।
ਧੁੱਪ ਬਹੁਤ ਜ਼ਰੂਰੀ ਆ, ਧੁੱਪ ਜਿੱਕਣਾ ਠੰਡੇ ਵਿੱਚ ਰਹਿੰਦੇ ਆ, ਹੁਣ ਕੋਰਾ ਪੈਂਦਾ, ਨਜ਼ਲਾ ਵਗੈਰਾ ਹੋ ਜਾਂਦਾ ਇਹਨਾਂ ਨੂੰ, ਉਹ ਚੀਜ਼ ਫਿਰ ਖਰਾਬ ਕਰਦੀ ਆ।
ਹੂੰ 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 ਹੂੰ।
ਹੂੰ ਅਤੇ ਬਾਈ ਆਪਣੇ ਜੋ ਬੱਚੇ ਕਢਾਏ ਵੇ ਐਤਕੀ।
ਠੀਕ ਆ। ਧੁੱਪ ਧੁੱਪ ਜ਼ਰੂਰ ਲਵਾਓ ਬਾਈ ਆਪਣੇ ਕਬੂਤਰਾਂ ਨੂੰ, ਜਿਹੜੇ ਨਵੇਂ ਪੱਠੇ ਤੁਹਾਡੇ ਹੁਣ ਬਾਜ਼ੀਆਂ ਛੱਡਣੇ ਛੁੱਡਣੇ ਵਾਲੇ ਆ, ਉਹਨਾਂ ਨੂੰ ਜ਼ਰੂਰ ਧੁੱਪ ਲਵਾਇਆ ਕਰੋ, ਹੈ ਨਾ। ਤਾਂ ਕਿ ਹੁਣ ਮੌਸਮ ਦਾ ਵੀ ਫਰਕ ਪੈ ਗਿਆ, ਗੜੇ ਗੁੜੇ ਜੇ ਪੈ ਗਏ ਕਈ ਸਾਈਡ, ਇੱਧਰ ਬਠਿੰਡੇ ਏਰੀਏ 'ਚ ਬਹੁਤ ਗੜੇ ਪਏ ਆ, ਦੱਸਦੇ ਆ ਬਾਈ, ਨਿਊਜ਼ ਦੇਖੀਆਂ ਦੀਆਂ।
ਹੋਰ ਕਿਆ
ਤਾਂ ਕਰਕੇ ਥੋੜ੍ਹਾ ਧਿਆਨ ਰੱਖੋ, ਇਹਨਾਂ ਨੂੰ ਵੀ ਠੰਡ ਲੱਗਦੀ ਹੈ ਜਾਨਵਰਾਂ ਨੂੰ। ਹੂੰ। ਬਾਕੀ ਹੋਰ ਕੋਈ ਸੁਨੇਹਾ ਬਾਈ ਦੇਣਾ? ਖੁਰਾਕ ਖਰੂਕ ਬਾਈ, ਖੁਰਾਕ ਖਰੂਕ ਦਾ ਜਿਹੜੇ ਦੇਣੀ ਹੈ ਵੀ ਦੱਸ ਦਿਓ ਵੀ ਜ਼ਰੂਰੀ ਹੈ ਦੇਣੀ, ਹੁਣ ਜਿਹੜੇ ਫਰ ਫੁਰ ਪੱਟ ਹੋਏ ਹੋਏ ਆ, ਖੁਰਾਕ ਬਾਰੇ ਮਾੜਾ ਮੋਟਾ।
ਸੁਨੇਹਾ ਬਸ ਆਏ ਬਾਜ਼ੀਆਂ ਆ ਗਈਆਂ। ਹੈਂ ਕਿਆ ਜੀ? ਹਾਂ, ਖੁਰਾਕ ਤਾਂ ਇਹਨਾਂ ਨੂੰ ਬਸ ਮੈਂ ਸਰ੍ਹੋਂ ਪਾਉਣਾ ਬਾਈ, ਮੈਂ ਹੁਣ ਵੀ ਕਣਕ ਪਾਉਣਾ ਕਣਕ।
ਹੂੰ। ਤੇਲ ਵਾਲੀਆਂ ਚੀਜ਼ਾਂ।
ਹਾਂ, ਕਣਕ ਸਰ੍ਹੋਂ ਆ ਬਸ, ਇਹ ਦੋਹੇ ਪਾਉਣਾ ਹੁਣ ਮੈਂ, ਹੋਰ ਤਾਂ ਮੈਂ ਕੁਛ ਨਹੀਂ ਪਾਉਂਦਾ।
ਹੂੰ
ਅਤੇ ਬਾਕੀ ਆ ਜਿਹੜਾ ਹੁਣ ਆਪਣਾ ਇਹ ਬਦਾਮ ਆ ਜਿਹੜੇ ਗਿਰੀਆਂ ਛੋਲੇ ਆ, ਉਹ ਤਾਂ ਖਿਲਾਈ ਜਾਈਦੇ ਆ, ਇੱਕਣੀ ਹੱਥਾਂ ਅੰਗਲ ਦੇ ਦਈਦੇ ਆ।
ਹੂੰ ਹੂੰ ਹੂੰ। ਠੀਕ ਆ, ਠੀਕ ਆ।
ਤੇ ਬਾਈ ਜਿਹੜੀਆਂ ਆਪਣਾ ਰੂੜੀ ਕੁੱਟ ਕੇ ਜਿਹੜੀ ਪਾਉਂਦੇ ਆਪਾਂ, ਮੈਂ ਉਹਦੇ ਬਾਰੇ ਵੀ ਦੱਸਿਆ ਤਾਂ ਕਬੂਤਰ, ਹਾਂ ਕੈਲਸ਼ੀਅਮ ਕਬੂਤਰਾਂ ਨੂੰ ਜ਼ਰੂਰੀ ਆ, ਕੈਲਸ਼ੀਅਮ ਵੀ ਪਾਉਣਾ।
ਹੂੰ ਹੂੰ ਹੂੰ। ਲੀਟ ਦਾ। ਹੂੰ
ਅਤੇ ਆਪਾਂ ਨੇ ਤਾਂ ਬਾਈ ਉਹ ਕਰਿਆ ਤਾਂ ਰੋੜੀ ਕੁੱਟ ਲਈ ਤੀ, ਵਿੱਚ ਕੈਲਸ਼ੀਅਮ ਦੀ ਗੋਲੀ ਨਾ ਰੋੜੀ ਕੁੱਟ ਕੇ, ਉਹ ਰੋੜੀ ਪਈ ਆ ਦੇਖ ਲੈ ਕੁੱਟੀ ਹੋਈ, ਉਹਦੇ ਵਿੱਚ ਕੈਲਸ਼ੀਅਮ ਦੀ ਗੋਲੀ ਕੁੱਟਤੀ ਤੀ, ਵਿੱਚ ਵਿੱਚ ਮਿੱਟੀ ਪਾ ਤੀ ਥੋੜ੍ਹੀ ਜਿਹੀ।
ਹੂੰ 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 ਹੂੰ। ਅੱਛਾ
ਹਾਂ, ਉਹ ਮਿਕਸ ਕਰਕੇ ਸਾਰਾ ਇਹਨਾਂ ਨੂੰ ਟਰੇਅ 'ਚ ਪਾ ਤਾ ਤਾ ਬਾਈ।
ਅੱਛਾ, ਠੀਕ ਆ।
ਬਹੁਤ ਚੌਗਲ ਚੁਗਿਆ ਇਹਨਾਂ ਨੇ, ਕਿਉਂਕਿ ਜਿਹੜਾ ਕੁਛ ਇਹਨਾਂ ਨੂੰ ਆਪਾਂ ਖਿਲਾਉਣਾ ਹੈ ਹੁਣ ਉਹੀ ਇਹਨਾਂ ਨੇ ਖਾਣਾ ਹੈ।
ਹੂੰ, ਚੁੱਕਦੇ ਆ ਬਾਈ, ਚੁੱਕਦੇ ਆ ਜਾਨਵਰ। ਹੂੰ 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 ਹੂੰ
ਨਹੀਂ ਤਾਂ ਜੇ ਆਜ਼ਾਦ ਘੁੰਮਦੇ ਹੁਣ ਇਹ ਆਪਣੀ ਮਰਜ਼ੀ ਕੇ ਖਾ ਲੈਂਦੇ ਆ।
ਹੂੰ। ਠੀਕ ਆ, ਉਧਰ ਬਿੰਦੂ ਨੇ ਵੀ ਉਡਾ ਤੇ ਮੈਨੂੰ ਲੱਗਦਾ।
ਲੈ ਵੀ ਬਾਈ ਕਬੂਤਰ ਛੱਡਣ ਦੀ ਢੇਰ ਤੀ ਉੱਧਰ, ਐਂ ਤਾਂ ਵੀ ਕਿਸੇ ਦੇ ਇੱਕ ਦਾ ਉੱਡ ਜਾਵੇ ਬਸ ਜਿਹੜੇ ਉਡਾ ਦਾਂਗੇ।
ਹਾਂ ਹਾਂ, ਦੇਖੋ ਪੇਂਟਰ ਨੇ ਉਡਾ ਤੇ।
ਉਹ ਕਰਦੇ ਉਹਦੇ ਜਿਹਦੇ ਉਧਰ ਲਾਲ ਜੀ।
ਹਾਂ ਲੈ ਜੀ, ਇੱਕ ਹੋਰ ਉਡਾ ਤਾ, ਹੁਣ ਦੋ ਹੋ ਗਏ। ਵਜੇ ਬਾਈ ਹੁਣ ਮਾੜੇ ਮੋਟੇ ਜਿਹੜੇ ਸਾਰ ਆਈ ਜਾਂਦੇ ਆ ਉਹਨਾਂ ਨੂੰ ਛੱਡੀ ਜਾਈਦਾ।
ਓਏ ਉਹ ਤਾਰ ਚੱਕੀ, ਤਾਰ ਚੱਕੀ ਮਾੜੀ ਜਿਹੀ, ਮੈਂ ਬੰਨ ਦਵਾਂ ਨਾਲ। ਅੱਛਾ ਤਾਰ ਜੀ ਪਈ ਹੋਣੀ ਤੇਰੇ ਕੋਲ ਕੋਈ ਆਹ ਕਬੂਤਰ ਵੀ ਰੱਖੀ ਤੇ ਮੈਂ ਉਡਾਉਣਾ ਇੱਕ ਮੇਰੇ ਸਾਹ ਫੇਵਰਟ ਜਿਹੜੇ ਕਬੂਤਰ ਆ, ਇੱਕ ਦੋ ਤਿੰਨ।
ਬਾਈ ਫਿਰ ਹੁਣ ਦੋ ਵਜੇ ਛੱਡਤੇ ਆਪਣੇ ਹੈਂ।
ਹਾਂ ਹਾਂ ਹੋਰ ਯਾਰ ਲੜਾਈਆਂ ਕਰਾ ਦਈਏ ਫਿਰ, ਤੈਨੂੰ ਪਤਾ ਹੀ ਆ ਫਿਰ ਦਸ ਲੜਾਈਆਂ ਜਿਹੜੀਆਂ, ਦਸ ਲੜਾਈਆਂ ਸੁੱਕੀਆਂ ਕਰਾਉਣੀਆਂ, ਇਹ ਦਸ ਕਰਾਉਣੀਆਂ ਫਿਰ ਪਾਣੀ ਬੰਦੀ ਵਾਲੀਆਂ।
ਬਾਕੀ ਬਾਈ ਹਾਂ ਹਾਂ। ਹੂੰ। ਅੱਛਾ।
ਉਹ ਤੋਂ ਬਾਅਦ ਫਿਰ ਬਾਕੀ ਫਿਰ ਇਹਨਾਂ ਨੂੰ ਬਾਜੀ ਦੇ ਵਿੱਚ ਸਿੱਧਾ ਛੱਡ ਦੇਣਾ ਫਿਰ ਬੰਦੀ ਵਾਲੀਆਂ ਲੜਾਈਆਂ ਕਰਾ ਕੇ, ਤੇ ਪਾਣੀ ਪੂਣੀ ਲੱਗਣ ਲੱਗ ਜਾਂਦੇ ਨਾ ਫਿਰ।
ਹੂੰ। ਅੱਛਾ, ਠੀਕ ਆ। ਹੂੰ, ਕਿੰਨੀਆਂ ਬਾਈ ਸੁੱਕੀਆਂ ਉਡਾਈਆਂ ਕਿੰਨੀਆਂ ਕਰਾਉਂਦੇ ਆ?
ਹਾਂ ਸੁੱਕੀਆਂ ਬਾਈ ਦਸ ਕਰਾਉਣਾ ਮੈਂ ਤਾਂ।
ਅੱਛਾ, ਫਿਰ ਉਹ ਤੋਂ ਬਾਅਦ ਪਾਣੀ ਵਾਲੀਆਂ।
ਹਾਂ ਬਸ ਜਿੱਦਣ ਤੂੰ ਸਮਝ ਲਾ ਵੀ ਕਬੂਤਰ ਐਂ ਕਹਿਣ ਲੱਗ ਗਏ ਪਿੰਜਰੇ 'ਚ ਵੀ ਮੈਨੂੰ ਕੱਢ ਮਾੜਾ ਜਿਹਾ ਪਿੰਜਰੇ 'ਚੋਂ ਬਾਹਰ, ਉੱਦਣ ਲੜਾਈਆਂ ਕਰਾਉਂਦੇ ਟਾਈਮ ਦੀ ਗੱਲ ਹੈ ਸੁੱਕੀਆਂ ਤੇ ਬਾਅਦ ਬਾਬਾ ਸਮਝ ਲਾ ਕਬੂਤਰ ਬਾਜੀ ਲਈ ਤਿਆਰ ਹੋਣ ਲੱਗ ਗਿਆ।
ਹੂੰ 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 ਹੂੰ।
ਇੱਕ ਕਬੂਤਰ ਥੱਲੇ ਤੇ ਨਾ ਲਾਲ ਹੋ ਜਾਂਦਾ ਹੈ, ਫੋਸ ਭਰ ਜਿਹੜਾ ਲਾਲ ਹੋ ਜਾਂਦਾ ਥੱਲੇ ਛਾਤੀ ਦਾ, ਉਹ ਕਬੂਤਰ ਪੱਕ ਜਾਂਦਾ ਫਿਰ ਲੜਾਈਆਂ ਵਿੱਚ, ਫਿਰ ਉਹ ਬਾਜੀ ਲਈ ਤਿਆਰ ਹੋ ਜਾਂਦਾ ਕਬੂਤਰ।
ਅੱਛਾ। ਹੂੰ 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 ਹੂੰ। ਠੀਕ ਆ, ਠੀਕ ਆ। ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂ ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਬਸ ਕਬੂਤਰਬਾਜ਼ ਨੂੰ ਪਤਾ ਹੀ ਆ, ਰੱਖਣਾ ਪੈਂਦਾ ਹੈ
ਹੂੰ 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 ਹੂੰ। ਆਹੋ, ਬਾਕੀ ਆਪਣਾ ਹਰੇਕ ਦਾ ਆਪਣਾ ਆਪਣਾ ਢੰਗ ਆ ਬਾਈ ਉਡਾਣ ਦਾ, ਡਾਈਆਂ ਡੂਈਆਂ ਦਾ ਵੀ।
ਯਾਰ। ਆਪਣੀ ਨਸਲ ਦਾ ਜਿਹਨੇ ਰੱਖੀ ਉਹਨੂੰ ਪਤਾ ਲੱਗ ਜਾਂਦਾ ਹੈ।
ਹੂੰ, ਠੀਕ ਆ ਜੀ, ਠੀਕ ਆ, ਠੀਕ।
ਹੂੰ ਤੇ ਬਾਈ ਬਾ ਇੱਕ ਤੈਨੂੰ ਮੈਂ ਹੋਰ ਦੱਸਦਾ, ਅੱਧੇ ਲੋਕ ਬਾਈ ਜਿਹਨਾਂ ਨੂੰ ਬਾਜ਼ੀਆਂ ਛੱਡਦੇ ਵੀ ਆ, ਕਈ ਵਾਰ ਕਬੂਤਰ ਦੀ ਬੱਤ ਦੇਖਦੇ ਵੀ ਨਹੀਂ ਹੈਗੇ, ਫਿਰ ਉਹ ਕਾਰਨ ਕਰਕੇ ਨਾ ਬਾਈ ਹਾਰ ਵੀ ਜਾਂਦੇ ਆ।
ਹਾਂ ਹਾਂ ਹਾਂ। ਅੱਛਾ, ਠੀਕ ਆ।
ਹਾਂ ਇਹ ਕਬੂਤਰ ਇੱਕ ਨਾ ਜਿੱਕਣਾ ਗੁੜ ਪੱਕਦਾ ਘਲਾੜੀ ਦੇ ਉੱਪਰ, ਉਹਦੀ ਬੱਤ ਤਾਰ ਬੱਤ ਦੇ ਹਿਸਾਬ ਦੇਖਦੇ ਆ ਉਹ।
ਹੂੰ ਹੂੰ
ਇਹਦੀ ਬਾਈ ਇੱਦਾਂ ਹੀ ਸਿਸਟਮ ਆ, ਬਾਜ਼ੀਆਂ ਟਾਈਮ ਕਿੱਕਣਾ ਦੇਖਣਾ ਕਬੂਤਰ ਨੂੰ।
ਹੂੰ
ਹਾਂ ਉਹ ਕਬੂਤਰ ਨਾ ਥੱਲੇ ਤੇ ਜਦੋਂ ਲਾਲ ਹੋਣ ਲੱਗ ਗਿਆ ਸਮਝ ਲਓ ਹਨਾ, ਆਹ ਲੜਾਈਆਂ ਦੇ ਵਿੱਚ ਕਬੂਤਰ ਆਪੇ ਖੁੱਡੇ ਦੇ ਵਿੱਚ ਤੇ ਉੜ ਵੀ ਜਾਵੇ ਹੈਂ, ਜਾਂ ਛਾਤਰੀ ਪਤੇ ਉੜ ਜਾਵੇ, ਉਹ ਕਬੂਤਰ ਆਪੇ ਮਤਲਬ ਰੋਜ਼ ਉੜਨ ਲੱਗ ਜਾਂਦਾ, ਪੱਕ ਜਾਂਦਾ ਉਹ।
ਹੂੰ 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 ਹੂੰ
ਹਾਂ ਆਪਣੇ ਕੋਲ ਹੋਇਆ ਜਿੱਕਣਾ ਆਪਾਂ ਨੇ ਤੁਹਾਨੂੰ ਦੱਸਤਾ ਆਪਣਾ।
ਹੂੰ।
ਤੇ ਬਾਕੀ ਹੁਣ ਆਹ ਕਬੂਤਰ ਦੋ ਉਡਾਤੇ ਅੱਜ ਆਪਾਂ ਨੇ ਵੀ, ਇਹਨਾਂ ਦੀ ਖੋਲੀ ਇਹਨੂੰ ਵੀ ਮਾੜਾ ਜਿਹਾ।
ਠੀਕ ਆ। ਹਾਂ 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 ਠੀਕ ਆ ਠੀਕ ਆ। ਹੁਣ ਸਾਰਾ ਇਹ ਵੀ ਜਿਹੜੇ ਸਾਰਾ ਆਈ ਜਾਂਦੇ ਆ, ਛੱਡੀ ਜਾਣੇ ਆ।
ਹਾਂ, ਇਹਨਾਂ ਵਿੱਚ ਹਲੇ ਇਹੋ ਜਿਹੇ ਵੀ ਇੱਕ ਦੋ ਹੈਗੇ ਜਿਹੜੇ ਕਿ ਹਲੇ ਜਮਾ ਵੀ ਨਹੀਂ ਉੜੇ ਹੈਗੇ, ਖੁੱਡੇ 'ਚ ਬੈਠੇ ਹੀ ਸਾਰ ਆ ਗਏ, ਕਿਉਂਕਿ ਬਾਈ ਠੰਡ ਦੀ ਇੱਕ ਬੈਰੀ ਦਾ ਡਰ ਰਹਿੰਦਾ ਤਾਂ ਵੀ ਜੀ।
ਹੂੰ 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 ਹਾਂ ਹਾਂ, ਹੁਣ ਡਾਣੇ ਨੂੰ ਵੀ ਨਹੀਂ ਬਾਈ ਤਾਂ ਹੀ ਦਿਲ ਕਰਦਾ, ਬਹਿਰੀ ਪੈਂਦੀ ਹਲੇ।
ਹਾਂ, ਹੁਣ ਬਾਈ ਲੈ ਗਈ ਕੱਲ੍ਹ ਸਾਡੇ ਬੈਰੀ ਉਰੇ, ਆਪਣੇ ਚਾਚੇ ਨੇ ਕਬੂਤਰ ਉਡਾਇਆ ਤਾਂ ਕੱਲ੍ਹ, ਬਚਾ ਦੁੱਖ ਲੱਗਦਾ ਇੱਕ ਨਾ।
ਹਾਂ। ਹੂੰ ਠੀਕ ਆ।
ਹਾਂ ਬਾਈ, ਵਧੀਆ ਬਚਾ ਤਾਂ ਤੇ ਆਪਣਾ ਸਾਈਡ ਤੇ ਚੱਕ ਕੇ ਲੈ ਗਈ ਕੱਲ੍ਹ।
ਅੱਛਾ।
ਬੰਦੇ ਦੇ ਦਿਲ ਪਰ ਫਿਰ ਯਾਰ ਥੋੜ੍ਹਾ ਜਿਹਾ ਆਉਂਦਾ ਵੀ ਯਾਰ ਭੈਣ ਚੋ ਇੰਨਾ ਔਖਾ ਬਜੇ ਕਰਾਏ।
ਹਾਂ ਬਾਈ, ਇਹ ਵੀ ਚੀਜ਼ਾਂ ਦਾ ਧਿਆਨ ਰੱਖੋ। ਬਾਕੀ ਡਾਈਆਂ ਜਿਹੜੇ ਆਪਣੇ ਬਾਈ ਬੱਚੇ ਸਾਰ ਆਉਂਦੇ, ਆਪਣੀਆਂ ਡਾਈਆਂ ਡੂਈਆਂ ਸ਼ੁਰੂ ਕਰ ਦਿਓ ਹਨਾ।
ਹੂੰ
ਠੀਕ ਆ ਠੀਕ ਆ ਠੀਕ ਆ ਠੀਕ ਆ ਬਾਈ।
ਆਂਡੇ ਸਾਲੇ ਖਰਾਬ ਹੀ ਕਰ ਦੇਣੇ ਆ,
ਹੈਂ
ਹਾਂ ਹਾਂ ਬਾਈ, ਇਹ
ਠੰਡੇ ਹੋ ਗਏ ਪਏ ਆਂਡੇ।
ਠੀਕ ਆ ਠੀਕ ਆ
ਬੰਦੇ ਦੀ ਡਿਊਟੀ ਆਂਡਿਆਂ ਪਰੇ ਰਹਿੰਦੀ ਬਸ, ਇਹਨੇ ਖੁੱਡੇ ਚੋਂ ਆਂਡੇ ਹੀ ਕੱਢਣੇ ਆ, ਨਵੇਂ ਨਵੇਂ ਖਰਾਬ।
ਠੀਕ ਆ ਠੀਕ ਆ ਠੀਕ ਆ ਠੀਕ ਆ। ਚਲੋ ਠੀਕ ਆ ਬਾਈ। ਹੈਂ ਠੀਕ ਆ ਜੀ,
ਹਾਂ
ਨਹੀਂ, ਆਹ ਆਂਡੇ ਖਰਾਬ ਉਹ ਬਲੇ ਉਹਦੇ ਆਂਡੇ ਇਹ ਉਹ ਅੰਨੇ ਕਬੂਤਰ ਭੈਣ ਆਂਡੇ ਖਰਾਬ ਕਰਤੇ ਉਹਨੇ।
ਠੀਕ ਆ, ਓਕੇ।
ਆਹ ਆਂਡਾ ਬਹਿੰਦੇ ਨਹੀਂ ਹੈਗੇ ਸਾਲੇ।
ਬਸ ਉਹ ਤੇ ਹੁਣ ਰਹਿਣ ਦੇ, ਉਹ ਤਾਂ ਹੁਣ ਵਿਹਲਾ ਰੱਖਣਾ ਹਲੇ ਇਕੱਲਾ ਉਹਨੂੰ, ਫੇਰ ਹੋਰ ਕਬੂਤਰੀ ਲਾ ਕੇ ਉਹਦੇ ਬੱਚੇ ਲਾਉਂਗੇ। ਹੁਣ ਇਹਦੇ ਕਿ ਨਹੀਂ ਲਾਉਣਾ, ਇੱਕ ਗੱਲ ਥੋੜੀ ਲਈ ਜਾਣੀ, ਦੋ ਤਾਂ ਹੋ ਗਏ ਉਹਦੇ।
ਅਰੇ ਬਾਈ ਬਾਈ ਆ ਗਈ ਬੈਰੀ, ਆ ਗਈ ਬੈਰੀ, ਆ ਗਈ ਬੈਰੀ, ਆ ਗਈ ਆ ਗਈ ਆ ਗਈ ਆ ਫਿਰਦੀ ਆ ਬੈਰੀ ਫਿਰਦੀ ਆ।
ਮੁੜਿਆ ਹੀ ਮੁੜਿਆ ਹੀ ਫੇਰ ਮੁੜੇ, ਤੈਨੂੰ ਕਹਿੰਦੇ ਦਸ ਮਿੰਟ ਤੇ ਇਹ ਆ ਗਿਆ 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 ਲਾਲ ਦੇ ਟੂਸੇ ਵਾਲਾ ਗਿਆ, ਲਾਲ ਟੂਸੇ ਵਾਲਾ ਇਹ ਬਚ ਗਿਆ।
ਇਹ ਬਿੰਦੂ ਵਾਲਾ, ਬਿੰਦੂ ਵਾਲਾ ਇਹਨੂੰ ਪੈਂਦੀ ਪੈਰੀ ਇਹ। ਆ ਲੰਘ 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 ਆ ਗਈ ਬਾਈ। ਜਿਹਦਾ ਡਰ ਤਾਂ ਉਹੀ ਗੱਲ ਹੋ ਗਈ। ਉਹ ਫਿਰਦੀ ਸਲੀ, ਕਬੂਤਰਾਂ ਨੂੰ ਪਾਤੀਆਂ ਭਾਜੜਾਂ ਇਹਨੇ, ਇਹਨੇ ਪਾਤੀਆਂ ਭਾਜੜਾਂ।
ਇਹ ਲੜਾਈਆਂ ਬਾਜੀ ਆਈ ਵੀ ਆ ਬਾਈ ਉੱਥੇ ਕਬੂਤਰ ਉਡਾਉਣੀ ਆਈ।
ਉਹ ਸੀਨ ਦਿਖਾਉਂਦਾ ਵੀ ਜਿਹੜਾ ਘੁੰਮਦਾ ਦਾ ਕਬੂਤਰ ਉੱਪਰ ਦੇ,
ਦੇਖ ਲਿਆ ਮੈਂ, ਦੇਖ ਲਿਆ। ਆਹ ਫਿਰਦੀ ਸਾਲੀ, ਹਲੇ ਵੀ ਨਹੀਂ ਜਾਂਦੀ ਇਹ, ਜਾਣਾ ਨਹੀਂ ਇਹਨੇ, ਆਊਗੀ ਸਾਲੀ ਫੇਰ।
ਹਲੇ ਵੀ ਉਰੀ ਆ। ਉਹ ਉੱਪਰ ਵਾਲੇ ਕਬੂਤਰਾਂ ਵੀ ਫੇਰ ਫਿਰਦੇ ਆ।
ਹਾਂ ਬਾਈ ਆ ਗਈ ਬੈਰੀ, ਆ ਗਈ।
ਅੱਜ ਉੱਚੀ ਹੋ ਕੇ ਆਈ ਆ, ਨਹੀਂ ਇਹ ਨੀਵੀਂ, ਨਹੀਂ ਨੀਵੀਂ ਆਉਂਦੀ ਆ, ਅੱਜ ਉੱਚੀ
ਹੈਂ ਹਾਂ, ਉਹ
ਉਹ ਆ ਗਈ,
ਉੱਪਰ ਤੇ ਆਈ।
ਫਿਰਦੀ ਭੈਣ ਚੋ ਹਲੇ ਵੀ ਸਾਲੀ, ਉਹ ਜਾਂਦੀ ਆ।
ਹਲੇ ਵੀ ਇੱਥੇ ਹੀ ਆ।
ਆਊਗੀ ਇਹ, ਆਊਗੀ ਫੇਰ ਆਊਗੀ।
ਕਬੂਤਰਾਂ ਦੇ ਮਨ ਮਾ ਨਾ ਜਿਹੜੇ ਨਵੇਂ ਬੱਚੇ ਆ ਉਹਦੇ ਡਰ ਪੈ ਜਾਂਦਾ ਮਨ ਮਾ, ਉਹ ਛੇਤੀ ਛੇਤੀ ਫਿਰ ਅੜਾਓ ਉਹਨਾਂ ਨੂੰ ਬਾਈ।
ਹਾਂ
ਵੈਸੇ ਤਾਂ ਅੜਾਉਣਾ ਗਲਤ ਆ, ਤੇ ਠੰਡ ਜੀ ਵੀ ਆ।
ਹਾਂ ਹਾਂ
ਆ ਗਈ ਆ ਗਈ
ਤੇ ਬਾਈ ਸਾਡੇ ਪਿੰਡ ਦੇ ਵਿੱਚ ਅੱਜ ਕਬੂਤਰ ਕਈ ਉੜ ਗਏ
ਘੁੰਮ ਗਈ ਸੁੱਕ, ਫੇਰ ਆ ਗਈ ਆ ਗਈ ਆ ਗਈ, ਆ ਤੇ ਆ ਗਈ,
ਆ ਗਈ, ਮੁੜਿਆ ਹੀ ਮੁੜਿਆ ਹੀ
ਹੈਂ।
ਆ ਆ ਗਈ ਫੇਰ ਸਾਲੀ, ਆ
ਮੁੜਿਆ ਹੀ, ਫੇਰ ਆ ਗਈ।
ਉਹ ਆ ਗਈ, ਹਾਂ ਉੱਚੀ ਆ, ਉੱਪਰ ਤੇ ਪਾਉਂਗੀ ਹੁਣ ਇਹ ਉੱਪਰ ਤੇ।
ਆ ਗਈ, ਆ ਆ ਗਈ ਬਾਈ, ਉੱਚੀ ਆ। ਹਾਂ ਆ ਆ ਗਈ ਆ, ਦੇਖੋ ਜੇ ਦਿਖਦੀ ਹੋਵੇ ਤੁਹਾਨੂੰ ਬਾਈ, ਆ ਜਾਂਦੀ,
ਜਿਹੜਾ ਕਬੂਤਰ ਤਾਂ ਉੱਚੀ ਆ ਉਹਨੂੰ ਪਾਉਂਗੀ, ਉਹ ਚਿੱਟੇ ਕਬੂਤਰ ਨੂੰ, ਉਹ ਦੇਖ ਉਹਨੂੰ ਪਾਉਂਗੀ, ਇਹ ਉਹਨੂੰ ਪਾਉਂਗੀ ਉੱਪਰ ਹਰੇ ਹਰੇ ਪੱਟੇ ਨੂੰ।
ਆ ਜਾਂਦੀ ਆ, ਆ ਫਿਰਦੀ ਆ, ਆ ਆ ਜਾਂਦੀ ਆ, ਆ ਲੰਘ ਗਈ ਬਾਈ।
ਕਿੰਨੀ ਤੇਜ਼ ਹੋਈ ਵੀ, ਪਰ ਦੇਖ ਕਿਵੇਂ ਚਲਾਉਂਦੀ ਆ।
ਹਾਂ ਭੈਣ ਚੋ ਇਹਦਾ ਹੀ ਜ਼ਿਆਦਾ ਡਰ ਹੁੰਦਾ। ਅੱਜ ਕਬੂਤਰ ਵੀ ਸੁੱਖ ਨਾਲ ਚੰਗੇ ਉੱਡਦੇ ਆ।
ਲੰਘ ਮੁੜੂੰਗੀ ਫੇਰ ਮੁੜੂੰਗੀ।
ਹੈਂ
ਬਿੰਦੂ ਦਾ ਵਾਲੇ ਨਾਲ ਇਹ ਬਈ ਇਹ
ਇਹ ਲੈ ਬਚ ਗਿਆ ਓਏ, ਪਾੜਤਾ ਕਬੂਤਰ,
ਓ ਓ ਓ ਬਚ ਗਿਆ ਬਚ ਗਿਆ ਬਚ ਗਿਆ।
ਇਹ
ਏ ਏ
ਪਰ ਪਾੜਤਾ,
ਇਹ ਬੱਗੀ ਵਿੱਚ ਵੜ
ਏ ਇਹ ਆ ਪੈ ਗਈ ਬਾਈ, ਪੈ ਗਈ, ਫੇਰ ਪੈ ਗਈ।
ਥਕਾ ਥਕਾ ਕੇ ਮਾਰਦੀ ਉਹਨੂੰ।
ਆਹ ਦੇਖੋ ਭਾਜੜ ਪਈ, ਭਾਜੜ ਪਈ ਵੀ।
ਇਹ ਇਹ ਬਈ ਓਏ
ਇਹ ਲੈ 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 ਗਈ, ਇਹ
ਓਏ ਹੋਏ ਹੋਏ, ਉਹ ਉਹ ਉਹਦੇ ਕਿੱਥੇ ਗਿਰਨ ਲੱਗਿਆ ਉਹ
ਗੇਰਦਾ ਦਾ ਆਹ ਕੁੱਤਾ ਫੜਕਾ ਫਿਰਦਾ, ਬਹਿ
ਉਹ ਆਪਣੇ ਵਾਲਿਆਂ ਦੇ ਮਗਰ ਨਾ ਪੈ ਜਾਵੇ।
ਉਹ ਲੱਗਦਾ ਉਹਦੇ ਪਰਲੇ ਨੂੰ
ਗਿਆ ਬਹਿ ਗਿਆ ਉਹਦੇ ਕੋਠੇ ਤੇ ਗਿਰ ਗਿਆ, ਪਿੰਦੇ ਦੇ ਕੋਠੇ ਤੇ ਗਿਰ ਗਿਆ।
ਹੈਂ ਗਿਰ ਗਿਆ।
ਕਿੱਧਰ ਲੱਗੀ ਹੁਣ ਨੀਵਿਆਂ ਨੂੰ
ਆ ਜਾਂਦੀ ਆ, ਉਹ ਜਾਂਦੀ ਆ, ਉਹ ਲੰਘ ਗਈ, ਉਹ ਜਾਂਦੀ ਬਾਈ।
ਹੁਣ ਮੇਰੇ ਵਾਲੇ ਦੀ ਵਾਰੀ ਨਾ ਲਾ ਦੀ, ਇਹ ਤਾਂ
ਪਾਉਂਗੀ ਹੁਣ
ਹਾਂ
ਬਹੁਤ ਤੇਜ਼ ਆ, ਇਹ ਤਾਂ ਦੇਖੀ ਤੂੰ ਆਹ
ਲੈ ਤੇਜ਼
ਨੱਠ ਜਾ ਉੱਤੇ ਬਣੂਗਾ।
ਕਰਦਾ ਭੈਣ ਦੇ ਮਰਦਾ, ਕਬੂਤਰ ਖਾ ਲਏ ਸਾਡੇ।
ਹਾਂ
ਬਚ ਗਿਆ ਸਾਲਾ ਬਾਈ, ਬਿੰਦੂ ਵਾਲਾ ਕਬੂਤਰ ਬਚ ਗਿਆ ਬਾਈ, ਚਕੰਨ ਨਿਕਲਿਆ ਸਾਲਾ, ਬਚ ਗਿਆ।
ਚੰਗੀਆਂ ਪਾਉਂਗੀ ਹੁਣ ਲੱਗਦਾ।
ਹੋਰ ਬਿੰਦੂ ਵੀ ਤਾਂ ਛੇ ਨਹੀਂ ਵੱਜਦਾ ਤਾਂ ਜੱਟ ਨੂੰ ਪਟੜਾ ਦਿੰਦਾ ਸਮਾਨ
ਦੋ ਬਚੇ ਆ ਬਿੰਦੂ ਵਾਲੇ,
ਹਾਂ ਵੀ ਇੰਨੇ ਸਾਲੇ ਨਾ ਸਾਜਰੇ ਸਾਡੇ ਬਚ ਗਿਆ, ਹੁਣ ਕਿਸਮਤ ਚੰਗੀ ਸੀ।
ਦੇ ਵਿੱਚ, ਇੱਕ ਇੱਕ ਡਾ ਲਵੇ ਹਲੇ।
ਦੋ ਬਚੇ ਉਹਦੇ, ਇੱਕ ਚੀਨਾ ਜਿਹਾ ਬਚਿਆ, ਇੱਕ ਹਰੀਆਂ ਲੈਣਾ ਵਾਲਾ।
ਹਾਂ ਬਚ ਗਿਆ ਬਾਈ।
ਬਿੰਦੂ ਬਾਈ ਤੈਨੂੰ ਖਾਸ ਕਰਕੇ ਬੇਨਤੀ ਆ, ਕਬੂਤਰ ਸਾਜਰੇ ਨਾਲ ਲੀੜ ਆਏ ਕਰ, ਧੁੱਪਾਂ ਨਿਕਲੇ ਤੇ ਉਡਾਏ ਕਰ।
ਹਾਂ ਸਾਜਰੇ ਨੇ ਨਾਲੇ ਖਾਸੇ ਉਡਾ ਦਿੰਦਾ ਉਹ ਸਾਲੇ, ਜ਼ਿਆਦਾ ਬੰਦ 'ਚ ਵੜਦੇ ਉਹਨਾਂ ਨੂੰ ਇਹ ਪੈਂਦੀ ਇਹ। ਬਚ ਗਏ। ਗਿਰ ਗਿਆ ਕਬੂਤਰ ਉਹਦਾ, ਗਿਰ ਗਿਆ।
ਕਿਹਦਾ
ਗਿਰ ਗਿਆ ਬਿੰਦੂ ਵਾਲਾ ਕਬੂਤਰ?
ਆ ਗਿਆ, ਆ ਗਿਆ, ਘਰੇ ਆ ਗਿਆ ਉਹਦੇ।
ਹਾਂ, ਬਹਿ ਗਿਆ ਉਹ।
ਚੱਲ
ਆ ਜਾ ਓਏ।
ਹਾਂ, ਬਚਾਅ ਹੋ ਗਿਆ ਯਾਰ, ਚਾਰ ਤੇ ਉੱਪਰ ਟੁੱਟ ਕੇ ਆਏ।
ਠੀਕ ਆ ਠੀਕ ਆ ਠੀਕ ਆ, ਤਾਂ ਵੀ ਸ਼ੁਕਰ ਆ ਭੈਣ ਚ ਬਾਈ ਡਰ ਹਾਲੇ ਦੋ ਵਾਰ ਪਈ ਆ।
ਹਾਂ,
ਕਹਿੰਦੀ ਹਟਦੀ ਨਹੀਂ, ਕਹਿੰਦੀ ਮੈਂ ਅੱਜ ਲੈ ਕੇ ਹੀ ਜਾਊਂਗੀ।
ਕਾਲੇ ਯਾਰ ਹੁਣ ਉਡਾਉਂਗੇ ਨਹੀਂ, ਕਾਲੇ ਉਡਾਉਂਗੇ ਐ ਤਾਂ ਨੀਵੇਂ ਨੀਵੇਂ ਹੈ ਨਾ, ਕਿੰਨਾ ਕੁ ਬਚੇ ਲੱਗੇ ਨਹੀਂ
ਆਹ ਉਡਾਉਣੇ ਵੀ ਹੈਗੇ ਹੀ ਆ ਬਾਈ, ਹੁਣ ਉਡਾਈਆਂ ਨਹੀਂ ਹੋਣਗੀਆਂ ਤਾਂ ਹੀ ਆ। ਹੁਣ ਆਹ ਦੇਖ ਬਾਈ, ਇੱਕਣਾ ਖਲਾਰਾ ਜਿਹਾ ਪੈ ਗਿਆ ਸਾਰੇ ਕਬੂਤਰਾਂ ਦਾ, ਕੋਈ ਇੱਧਰ ਗਿਆ ਕੋਈ ਇੱਧਰ ਗਿਆ,
ਪਤਾ ਜੁੱਟ ਜੇ ਬਣੇ ਵੇ ਤੇ ਜਿਹੜੇ ਜਾਂ ਜੁੱਟ ਜੇ ਬਣੇ ਵੇ ਤੇ ਜਿਹੜੇ ਜੁੱਟ ਜੇ ਉੜਦਾ ਉਹ ਖਿਲਾਰ ਕੇ ਰੱਖਤੇ ਉਹਨੇ।
ਸਾਰੇ ਸਾਲੇ ਨੇ ਥੱਲੇ ਨੂੰ ਕਰਤੇ, ਆਹ ਰਹਿ ਗਿਆ।
ਆ ਬਿੰਦੂ ਵਾਲੇ ਕਬੂਤਰ ਹੀ ਹਰੇ, ਤੁਸੀਂ ਸ਼ਾਰਟ ਵੀ ਪਾ ਦੀ ਨਾਲ। ਆ ਦੇਖੋ, ਆ ਕਰੇ ਹਰੇ ਆਪਣੇ ਵਾਲਾ
ਹਾਂ
ਇਹ ਕੋਠਿਆਂ ਚੋਂ ਨਿਕਲਦਾ ਫਿਰਦਾ ਬਾਈ, ਡਰ ਗਿਆ।
ਡਰ ਗਏ, ਉਹ ਡਰ ਗਏ ਯਾਰ, ਡਰ ਗਏ। ਆ ਦੇਖ ਥੱਲੇ ਆ ਗਏ ਸਾਡੇ ਵਾਲਾ ਕਬੂਤਰ ਵੀ ਦੋ ਬਾਈ ਬਚੇ ਉਡਾਏ ਵੇ ਤੇ ਅਸੀਂ।
ਆ ਜਾ ਓਏ, ਆ ਜਾ, ਆ ਆ ਆ ਆ ਜਾ, ਆ ਜਾ
ਆਇਆ ਪੁੱਤ, ਆਜਾ ਆਜਾ ਆਜਾ
ਆਪਣੀ ਛਾਪੀ ਦਾ ਉਹ ਖੜੀ ਉੱਪਰ।
ਓਏ, ਆ ਜਾ ਉਰੇ।
ਆਜਾ। ਹਾਂ ਹਲੇ ਵੀ ਹੈਗੇ ਆ, ਬਹੁਤ ਫਿਰਦੇ ਆ ਕਬੂਤਰ ਉੱਪਰ।
ਇਹਨੂੰ ਕਾਲਾ ਜਾ
ਇੱਧਰ
ਫੇਰ ਇਹਨੇ ਦਮ ਦੁਮ ਜਿਹਾ ਤੜਾ ਕੇ ਮਤਲਬ ਫੇਰ ਆ ਜਾਣਾ ਸੌਰੀ ਨੇ।
ਨਹੀਂ ਤਾਂ ਨਹੀਂ ਪਈ, ਆ ਜਾ।
ਆਜਾ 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 ਪੁੱਤ ਆਜਾ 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 ਆਜਾ।
ਇਹ ਯਾਰ ਉਹ ਨਹੀਂ ਹੈਗਾ, ਚੜਦਾ ਨਹੀਂ ਹੈਗਾ ਇਹ।
ਆ ਲਓ ਬਾਈ, ਅੱਜ ਕਬੂਤਰ ਵੀ ਸੁੱਖ ਨਾਲ ਸੋਹਣੇ ਉੱਡਦੇ ਤੇ ਬਿੰਦੂ ਨੇ ਵੀ ਉਡਾਤੇ ਤੇ ਬਚ ਗਏ ਬਾਈ, ਬਚਾਓ ਹੋ ਗਿਆ,
ਜਰਨਾ ਹੀ ਲੱਗਦਾ ਮੁੰਡਾ ਨਹੀਂ ਹੈ। ਉਹੀ ਆ ਜਰ। ਬਚ ਗਿਆ, ਬਚ ਗਿਆ, ਬਚ ਗਿਆ।
ਬਚ ਗਿਆ। ਉਹ ਆਪਣੇ ਵਾਲਾ ਹੀ ਆ ਉਹ। ਆ ਗਈ ਸਾਲੀ, ਫੇਰ ਆ ਗਈ ਬਾਈ ਵੈਰੀ।
ਆ ਲੈ, ਆ ਰਹੀ ਆ। ਇਹ ਇਹ ਹੁਣ ਆ ਇਹ ਪਰ ਪਉਂਗੀ। ਖੜੇ ਖੜੇ
ਆ ਫਿਰਦੀ ਆ ਬਾਈ, ਆ ਫਿਰਦੀ ਬਾਈ ਵੈਰੀ, ਆ ਆ ਗਈ, ਆ ਆ ਗਈ ਭੈਣ ਚੋ। ਬਚ ਗਿਆ ਆਪਣੇ ਵਾਲੇ ਪਰੇ ਪਈ ਉਹ। ਆ ਫਿਰਦੀ ਬਾਈ, ਫਿਰਦੀ।
ਆਪਣੇ ਵਾਲਾ ਤਾਂ ਫਿਰਦਾ ਉੱਪਰ, ਆਪਣੇ ਵਾਲਾ ਉੱਪਰ ਫਿਰਦਾ।
ਆ ਨਹੀਂ ਇੱਧਰ ਆ, ਉਹ ਇੱਧਰ
ਨਹੀਂ, ਆਹ ਫਿਰਦਾ ਆਪਣੇ ਵਾਲਾ ਉੱਪਰ, ਉੱਪਰ ਫਿਰਦਾ।
ਆ ਫਿਰਦੀ, ਫੇਰ ਆ ਗਈ। ਹੁਣ ਸਾਲੀ ਹਟਦੀ ਨਹੀਂ, ਲੈ ਕੇ ਜਾ।
ਹਾਂ, ਇਹ ਪਰ ਪਾਉਂਗੀ ਹੁਣ ਸਾਹਮਣੇ ਵਾਲੇ ਪਰ। ਇਹ ਇਹ ਚੱਕ ਲਿਆ ਬਿੰਦੂ ਵਾਲਾ ਆ, ਝਾੜ ਤੇ ਤੋੜ ਤੇ ਤੋੜ ਦੇ।
ਏ ਉਹ ਬਚ ਗਿਆ। ਉਹ ਬਿੰਦੂ ਵਾਲਾ
ਇਹ ਬਈ ਬਿੰਦੂ ਪੋਟੇ ਵਾਲਾ, ਇਹ ਇਹ ਬਚ ਗਿਆ ਓਏ।
ਬਚ ਗਿਆ, ਬਚ ਗਿਆ, ਬਚ ਗਿਆ। ਹਟ ਹਟ
ਕਬੂਤਰ ਜ਼ਖਮੀ ਹੋ ਗਿਆ ਕਬੂਤਰ। ਹਾਂ ਹਾਂ, ਬਿੰਦੂ ਵਾਲਾ ਲੈਣਾ ਵਾਲਾ ਫੇਰ ਜ਼ਖਮੀ ਕਰਦਾ ਉਹੀ ਉਹੀ ਚੱਕ ਉਹ- ਉਹਨੂੰ ਹੀ ਪਈ ਦੁਬਾਰੇ ਹਰੀ ਲੈਣਾ ਵਾਲੇ ਨੂੰ, ਜਿਹੜਾ ਪਹਿਲਾਂ ਬਚਿਆ ਤਾ।
ਭੈਣ ਚੋ ਫੇਰ ਆਉਂਗੀ। ਹਟ। ਹੂੰ ਬਚ ਗਿਆ ਭੈਣ ਚੋ, ਪਾੜਤਾ ਉਹਨੂੰ, ਪਾੜਤਾ।
ਉਹ ਉਹ ਪਾੜ ਗਈ ਉਹਨੂੰ ਫਿਰ, ਉਹ ਪਾੜਤਾ ਫੇਰ ਘੁੰਮ ਗਈ ਫੇਰ।
ਹਾਂ ਫੇਰ ਆ ਗਈ ਯਾਰ, ਇਹ ਸਾਲੀ ਹਟਦੀ ਨਹੀਂ ਅੱਜ ਭੈਣ ਚੋ। ਹੁਣ ਇਹਨੂੰ ਇਹਦੀ ਨੰਬਰ ਲੱਗੂਗਾ ਇਹਦਾ।
ਹਾਂ, ਉਹਦਾ ਨੰਬਰ ਲੱਗੂਗਾ ਹੁਣ।
ਇਹ ਲੈ
ਨਹੀਂ, ਬਚ ਗਿਆ ਉਹ, ਨੀਵਾਂ ਹੋ ਗਿਆ ਉਹ।
ਨੀਵਾਂ ਹੋ ਗਿਆ, ਨੀਵਾਂ ਹੋ ਗਿਆ। ਭੈਣ ਚੋ ਉੱਪਰ ਨੂੰ ਨਾ ਚਲੇ ਜਾਵੇ, ਉੱਪਰ ਆਪਣਾ ਹੀ ਫਿਰਦਾ ਉਹ। ਪਾੜਤਾ ਉਹ ਤਾਂ ਹਨਾ ਕਬੂਤਰ ਬਿੰਦੂ ਦਾ। ਬਿੰਦੂ ਕਿੱਥੇ ਆ?
ਉਹ ਪਾੜਦਾ ਉਹ ਬਿੰਦੂ ਕੋਠੇ ਪਰੇ ਹੋਣਾ, ਕੋਠੇ ਪਰੇ ਹੋਣਾ।
ਹੈਂ ਕਿੱਧਰ ਗਈ?
ਉਹ ਉਹਦੇ ਸਾਹਮਣੇ ਜਾਂਦੀ ਉਹ ਦੇ। ਜੇ ਘੁੰਮ ਗਈ ਫਿਰ।
ਨਹੀਂ ਆਪਣੇ ਵਾਲਾ ਤਾਂ ਇੱਧਰ ਆ ਯਾਰ।
ਉਹ ਫਿਰਦੀ ਆ ਉਹ, ਉਹ ਆ ਫਿਰਦੀ ਆ ਉਹ ਛਾਪੀ ਹੁਣ ਘੁੰਮ ਗਈ ਥੱਲੇ।
ਵਾਹੀ ਆਪਣੇ ਵਾਲੀ ਆ, ਆਪਣੇ ਵਾਲੀ ਨੂੰ ਇਹ ਦਿਖੀ ਜਾਂਦੇ ਆ, ਆਪਣੇ ਵਾਲਾ ਏ। ਇਹ ਹੋ ਗਈ।
ਇਹ ਲੈ ਵੀ ਭੈਣ ਚ ਹੋ ਗਈ ਸਿੱਧੀ ਜੀ ਫੇਰ।
ਹਾਏ ਓਏ ਰੱਬਾ ਮੇਰੀ ਕੋ ਅਰੇ
ਹਾਂ,
ਉਹ ਦੋਏ ਕਬੂਤਰ ਆ, ਇੱਕ ਬਿੰਦੂ ਦਾ ਇੱਕ ਆਪਣਾ। ਪੈ ਗਈ ਮਗਰ ਉਹਦੇ, ਪੈ ਗਈ ਪੈ ਗਈ ਪੈ ਗਈ ਪੈ ਗਈ
ਏ ਰੱਬਾ, ਏ ਰੱਬਾ, ਵਾਹਿਗੁਰੂ ਵਾਹਿਗੁਰੂ ਮੇਰਿਆ।
ਪੈ ਗਈ ਪੈ ਗਈ ਪੈ ਗਈ ਪੈ ਝਾੜ ਤੇ ਫੰਗ ਝਾੜ ਤੇ
ਇਹ ਬਚ ਗਈ ਓਏ। ਪਾੜ ਤੇ ਫੰਗ ਪਾੜਤੀ ਕਬੂਤਰੀ, ਪਾੜਤੀ, ਤੈਨੂੰ ਮੈਂ ਦੱਸਤਾ।
ਆ ਗਈ, ਉਹ ਗਏ ਗਏ ਆ ਗਿਆ ਆ ਗਿਆ।
ਆ ਜਾ, ਆ ਜਾ।
ਮੈਂ ਨੀਵੀਂ ਹੋ ਆ।
ਆ ਦੇ
ਆ ਤੇਰੀ
ਆ ਜਾ
ਆਪਣੇ ਵਾਲੀ ਕਬੂਤਰੀ ਦੀ ਦੇਖਿਆ, ਆਪਣੇ ਵਾਲੀ ਕਬੂਤਰੀ ਦੀ
ਭੈਣ ਦੀ ਤੇਰੀ ਦੀ
ਅਭੀ ਕਿੱਥੇ ਦੇਖੋ
ਬਚ ਗਈ। ਕਬੂਤਰੀ ਦੇ ਸੱਟ ਨਹੀਂ ਵੱਜੀ ਕੋਈ ਜਾਣੀ ਕਿ
ਬਚ ਗਈ, ਬਚ ਗਈ।
ਨਾ ਫੰਗ ਪੱਟ ਗਈ, ਪਾੜਤੀ ਪਾੜਤੀ ਤੈਨੂੰ ਪਤਾ
ਨਾ ਉਹ ਨਹੀਂ ਕੁਛ ਮਾੜਾ ਮੋਟਾ ਜਿਹਾ ਵੱਜਿਆ ਹੋਣਾ ਉੱਪਰ ਕੁਛ, ਇੱਕੇ ਫੰਗ ਟੁੱਟਿਆ।
ਉਹ ਜਾਂਦੀ ਹੈ ਭੈਣ ਚੋ, ਹਲੇ ਵੀ ਨਹੀਂ ਹਟਦੀ ਸਾਲੀ ਉਹ।
ਬਿੰਦੂ ਵਾਲਾ ਜ਼ਿਆਦਾ ਪੱਟਿਆ।
ਉਹ ਦੇਖ ਹਲੇ ਵੀ ਨਹੀਂ ਹਟਦੀ ਉਹ, ਫੇਰ ਸਾਲੀ ਥੱਲੇ ਆ ਗਈ। ਉਹ ਕਬੂਤਰਾਂ ਨੂੰ ਤਾਂ ਦਮ ਛਿੱਕਣਾ ਪੈ ਗਈਆਂ ਸਾਲਿਆਂ ਨੂੰ।
ਲੋਕਾਂ ਕਹਿਣਾ ਰੌਲਾ ਕਾਹਦੇ ਪਾਇਆ ਵਾ, ਔਰ ਫੰਗ ਇੱਕ ਉਹ ਫਿਰਦਾ ਹੈ।
ਉਹ ਬਿੰਦੂ ਦਾ, ਉਹ ਉਹ ਬਿੰਦੂ ਦਾ ਏ।
ਤੈਨੂੰ ਕਹਿ ਰਹੀ ਆਪਣੇ ਵਾਲੀ ਨੂੰ ਪੈਣ ਲੱਗੀ ਆ।
ਭੈਣ ਹੁਣ ਸਾਡੇ ਵਾਲਿਆਂ ਨੂੰ ਵੀ ਕਰ ਗਈ ਅੱਧ ਬਰਿੰਡਾ ਜਿਹਾ ਮਨ ਲੱਗਦਾ।
ਆ ਆ ਜਾ
ਨਹੀਂ ਨਹੀਂ ਅੰਦਰ ਹੀ ਆ ਗਈ,
ਆਇਆ
ਆ ਜਾ
ਆ ਆ ਗਈ
ਆਇਆ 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 ਆਇਆ, ਬਚ ਗਈ। ਆ ਗਈ ਬਾਈ, ਇਹਨੂੰ ਪੈ ਗਈ ਤੀ ਆਪਣੇ ਵਾਲੇ ਨੂੰ,
ਆ ਜਾ
ਆਨ ਬਾਈ ਸਿਰੇ ਤੇ ਪਈ ਆ, ਬਹੁਤ ਬੰਦ ਇਹ ਖੜਾ ਦਾ
ਆ ਜਾ।
ਬਚ ਗਿਆ। ਹਾਂ ਆ ਜਾ ਆ ਜਾ, ਡਰ ਗਿਆ ਯਾਰ ਕਬੂਤਰ ਡਰ ਗਿਆ। ਉਹ
ਲੰਘ
ਚੱਲ ਬਹਿ ਜਾਣ ਤੇ ਬਹਿ ਜਾ, ਡਰੀ ਹੋਈ ਆ।
ਬਹਿ ਗਿਆ, ਬਹਿ ਗਿਆ।
ਲੰਘ ਉਹ ਉੱਚੀ ਹੋ ਗਈ, ਉਹ ਉੱਪਰ ਵਾਲੇ ਨੂੰ ਚੱਕੂਗੀ ਰਵੀ ਦੇਖੀ।
ਫੇਰ ਆ ਗਈ ਬੈਰੀ। ਹੁਣ ਅੱਜ ਬੈਰੀ ਛੱਡਦੀ ਨਹੀਂ ਹੈਗੀ ਹੈ। ਬਿੰਦੂ ਦਾ ਉਹ ਉਹ ਜ਼ਿਆਦਾ ਉੱਚੀ ਫਿਰਦਾ ਉਹ ਆ ਫਿਰਦਾ ਇਹ ਕਾਲੀ ਪੂੰਛ ਵਾਲਾ।
ਹਾਂ ਉਹ ਉੱਪਰ ਹੋ ਗਈ। ਆ ਆ ਇਹਨੂੰ ਚੱਕੂਗਾ ਜਿਹੜਾ ਵਿਚਾਲੇ ਫਿਰਦਾ ਏ।
ਤੇ ਭੈਣ ਨੂੰ ਇਹ ਅੱਜ ਹਟਦੀ ਨਹੀਂ ਹੈਗੀ, ਇਹ ਕਹਿੰਦੀ ਅੱਜ ਮੈਂ ਲੈ ਕੇ ਜਾਊਂਗੀ ਮੈਨੂੰ ਲੱਗਦਾ। ਚੜ ਗਈ ਉੱਪਰ, ਚੜ ਗਈ ਓਏ।
ਕਿੱਥੇ ਆ?
ਆਹ ਤੇ ਫਿਰਦੀ, ਆਹ ਤੇ ਫਿਰਦੀ, ਆ ਜਾਂਦੀ, ਆ ਦੇ ਆ ਜਾਂਦੀ ਬਾਈ, ਆ ਦੇ।
ਹਾਂ
ਇਹ ਸਾਲੀ ਇੱਕ ਤਾਂ ਜ਼ੂਮ ਕਰਕੇ ਦਿਖਦਾ ਵੀ ਨਹੀਂ ਨਾ ਹੈਗਾ
ਹਾਂ ਇਹ ਵੀ ਉਹ ਬਈ ਕਬੂਤਰ ਦੇਖੀ ਹੁਣ
ਹੈ। ਉੱਚੀ ਚੜ ਗਈ।
ਉੱਪਰ ਹੋ ਗਈ,
ਹਾਂ ਉਹਦੇ ਮਗਰ ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ।
ਪੈ ਗਈ ਪੈ ਗਈ। ਆ ਕਿਹਦਾ ਯਾਰ
ਬਿੰਦੂ ਦਾ ਇਹ, ਬਿੰਦੂ ਬਾਈ ਦਾ।
ਕਲ ਪੂਛ ਆ। ਹਾਂ
ਹਟ ਹਟ ਹਟ। ਤੇਰੀ ਭੈਣ ਨੂੰ ਤੇਰੀ ਨੂੰ ਬਚ ਗਿਆ ਸਾਲਾ ਓਏ।
ਵੀ ਬਚ ਗਿਆ। ਉਹ ਕਿਲੇ ਵੱਜੇ ਕੰਧੇ ਕਿਲੇ ਵੱਜਣਾ ਲੱਗਦਾ ਉਹ
ਪੈ ਲੈ ਇਹਦਾ ਛੂਟੇ ਫੜ ਲਈ। ਆ ਫਿਰਦੀ ਆ ਬਾਈ, ਰਾਤ ਉਹ ਵੀ ਕਬੂਤਰ ਗਿਆ ਥੱਲੇ। ਆ ਜਾਂਦੀ ਸਾਲੀ, ਆ ਜਾਂਗੀ। ਲਾ ਟੁੱਟ ਗਿਆ ਦਮ ਜਾ ਇਹਦਾ ਵੀ ਅੱਜ ਇਹਦਾ ਦਮ ਤੋੜਤਾ, ਪਰ ਇਹਦਾ ਦਮ ਤੋੜਤਾ।
ਟੁੱਟਿਆ ਨਹੀਂ, ਮੁੜੂਗੀ ਫੇਰ, ਫੇਰ ਮੁੜੂਗੀ, ਹਲੇ ਨਹੀਂ ਟੁੱਟਿਆ।
ਪਰ ਇਹਦਾ ਇੱਕ ਗੱਲ ਆ ਬਾਈ, ਅੱਜ ਕਬੂਤਰਾਂ ਨੇ ਬਾਈ ਇਹਦਾ ਦਮ ਤੋੜਤਾ, ਪਰ ਕਬੂਤਰ ਇਹਦੇ ਹੱਥ ਨਹੀਂ ਆਇਆ ਕੋਈ ਵੀ। ਉਹ ਜਾਂਗੀ, ਉਹ ਲੰਘ ਗਈ ਸਾਲੀ। ਅੱਜ ਕਬੂਤਰਾਂ ਨੇ ਇਹਦਾ ਦਮ ਦਮ ਤੋੜਤਾ, ਲੱਗਿਆ ਨਹੀਂ ਪਰ ਇਹਦੇ ਹੱਥ ਨਹੀਂ ਲੱਗਿਆ।
ਲੈ ਆ ਗਈ, ਮੁੜਿਆ ਹੀ ਮੁੜਿਆ ਹੀ ਮੁੜ ਗਈ,
ਆ ਗਈ, ਹਾਂ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਨਹੀਂ ਨਹੀਂ ਹੁਣ ਨਹੀਂ ਮੁੜਦੀ
ਮੁੜੂਗੀ ਲੈ ਸ਼ਾਇਦ ਮੁੜੇ
ਹੈ। ਨਹੀਂ ਨਹੀਂ ਲੰਘ ਗਈ, ਲੰਘ ਗਈ, ਲੰਘ ਗਈ।
ਦਮ ਟੁੱਟ ਗਿਆ।
ਦਮ ਟੁੱਟ ਗਿਆ ਉਹਦਾ। ਅੱਜ ਕਬੂਤਰ ਇਹਦੇ ਹੱਥ ਨਹੀਂ ਆਇਆ ਕੋਈ ਵੀ। ਅੱਜ ਕਿਸਮਤ ਚੰਗੀ ਆ ਕਬੂਤਰਾਂ ਦੀ। ਆਹ ਦੇਖੋ ਬਿੰਦੂ ਵਾਲੇ ਦੇ, ਆ ਦੇਖੋ ਫੰਗ ਦੇਖੋ, ਆਹ ਦੇ ਫੰਗ ਕਿੱਦਾਂ ਉੱਡਦੇ ਐ ਜੇ ਸਾਰੇ ਫੰਗ ਝਾੜਤੇ ਉਹਦੇ ਹੈ।
ਆੜੀ ਹਲੇ ਦਮ ਨਹੀਂ ਟੁੱਟਿਆ ਹੈਗਾ।
ਲਓ ਬਾਈ ਦੇਖਦੇ ਆ ਇਹਨੂੰ। ਆਹ ਕਬੂਤਰ ਆਪਣੇ ਪਰ ਪੈ ਗਈ ਤੀ ਬੈਰੀ, ਫਿਲਹਾਲ ਤਾਂ ਠੀਕ ਲੱਗਦਾ ਇਹ। ਬਚ ਗਿਆ ਨਾ ਇਹ, ਬਚ ਗਿਆ ਬਾਈ, ਬਚ ਗਿਆ। ਅੱਜ ਬਾਈ ਚਾਰ ਚਾਂਸ ਹੋਲੇ ਬੈਰੀ ਨੂੰ, ਚਾਰ। ਪਹਿਲਾ ਬਿੰਦੂ ਵਾਲੇ, ਤਿੰਨ ਤਾਂ ਬਿੰਦੂ ਬਾਈ ਵਾਲਿਆਂ ਨੂੰ ਪੈ ਲਈ, ਇੱਕ ਆਪਣੇ ਇਹਨੂੰ ਬਚੇ ਨੂੰ ਪਈ ਤੀ।
ਆ ਸੁੱਖੇ ਨੇ ਕਿੰਨੀ ਬੜੀ ਗਲਤੀ ਕਰੀ ਵੀ ਦੇਖ ਇੱਧਰ, ਦੋ ਦੋ ਕੰਨੀਆਂ ਦੋ ਦੋ ਕੰਨੀਆਂ ਪੱਟੀਆਂ ਵੀ ਆ ਆ ਰਹੀਆਂ ਨਵੀਆਂ।
ਹੂੰ ਕੱਟ ਨੂੰ ਉਡਾ ਦਿੰਦਾ ਹੋਰ ਉਹਨੇ ਉਂਝ ਚੌੜ ਛੜਾ ਦਿੱਤਾ। ਚੱਲ ਕੋਈ ਨਾ, ਪਰ ਬਚ ਗਿਆ ਬਾਈ, ਕਿਸਮਤ ਬਚਾ ਬਚ ਗਿਆ, ਡਰ ਗਿਆ ਬਚਾ, ਇਹ ਗਿਰੇ ਗਿਆ ਥੱਲੇ ਹੀ। ਚਲੋ ਤਾਂ ਵੀ ਸ਼ੁਕਰ ਆ, ਬਚ ਗਿਆ ਬਚਾ। ਬਾਈ ਕੋਲ ਜਾ ਕੇ ਆਉਂਦੇ ਉਹਦੇ ਮੱਲਾਂ ਦਾ ਕਬੂਤਰ ਇੱਕ ਦੋ ਜ਼ਖਮੀ ਹੋ ਗਏ।
ਠੀਕ ਆ, ਡਰ ਗਿਆ।
ਹਾਂ ਠੀਕ ਆ ਬਾਈ, ਠੀਕ ਆ, ਚਲੋ ਬਚ ਗਿਆ ਤਾਂ ਵੀ ਸ਼ੁਕਰ ਆ। ਬਿੰਦੂ ਬਾਈ ਕੋਲ ਜਾ ਕੇ ਆਉਂਦੇ ਚੱਲ। ਹਾਂ ਤਾਂ ਚਾਰ ਚਾਂਸ ਲਾ ਗਈ ਬਾਈ, ਚਾਰ ਝੱਟਾਂ ਲਾ ਗਈ। ਕਬੂਤਰ ਫੇਰ ਉੱਪਰ ਵੜ ਗਏ ਉਹਦੇ ਬਿੰਦੂ ਦੇ ਦੋ।